ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਕੁਝ ਨਿਊ ਕਲੈਕਸ਼ਨ ਲੈ ਕੇ ਆਏ ਹਾਂ। ਇਹਦੇ ਵਿੱਚ ਆਪਾਂ ਕੋਲ ਹੈਗਾ ਜੀ ਰੂਬੀ ਮਿਲਸ ਕਾ ਕੱਪੜਾ ਆਪਾਂ ਕੋਲ ਹੈ, ਜੂਟ ਦੇ ਨਾਲ ਮੈਚਿੰਗ ਹੈ ਜੀ, ਰੂਬੀ ਮਿਲਸ ਕੀ ਗਲੇਸ ਕੋਟਨ ਹੈ ਔਰ ਵੀ ਇਹਦੇ 'ਚ ਕਦੀ ਕੰਪਲੇਂਟ ਨਹੀਂ ਆਊਗੀ, ਸੌਫਟ, ਬਹੁਤ ਸੌਫਟ ਹੈ। ਸੋ ਆ ਤੁਸੀਂ ਦੇਖ ਸਕਦੇ ਹੋ, ਇਹ ਜੂਟ ਦੇ ਉੱਪਰ ਸ਼ਰਟਾਂ ਬਣੀਆਂ ਹੋਈਆਂ। ਇਹ ਬਿਲਕੁਲ ਨਵਾਂ ਸਟੱਫ ਆਇਆ ਹੈ। ਮਸ਼ੀਨ ਦਾ ਆਪਾਂ ਨੇ ਕੰਮ ਕਰਾਇਆ ਹੋਇਆ ਹੈ, ਕਾਰਨਰ ਦਾ ਕੰਮ ਹੈ ਜੀ। ਔਰ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਹੈ, ਬਹੁਤ A1 matching ਉਹਨਾਂ ਨੇ ਕਰਕੇ ਦਿੱਤੀ ਹੋਈ ਹੈ। ਤੇ ਨਾਲ ਹੀ ਆਪਾਂ ਨੇ ਜੂਟ ਦਾ ਸ਼ਰਟ ਦੇ ਨਾਲ ਦਾ ਕਲਰ ਡਾਈ ਕਰਾ ਕੇ ਦੁਪੱਟਾ ਟਾਈ ਐਂਡ ਡਾਈ ਕੀਤਾ ਹੋਇਆ ਹੈ। ਇਹ ਸੂਟ ਬਹੁਤ ਹੀ ਸੋਹਣਾ ਹੈ। ਸੇਮ ਇਹਦੇ ਨਾਲ ਦਾ ਦੂਜਾ ਪੀਸ ਆਪਾਂ ਕੋਲ ਰੈਡੀ ਹੋਇਆ ਜੀ, ਪਿੰਕ ਤੇ ਪਿਆਜੀ ਟੋਨ। ਇਹ ਵੀ ਸੇਮ ਵਰਕ ਹੈ ਤੇ ਬਹੁਤ ਸੋਹਣੀ ਕਢਾਈ ਹੋਈ ਹੋਈ ਹੈ। ਇਹਦੇ ਨਾਲ ਇਹ ਬਾਟਮ ਹੈ ਜੀ ਤੇ ਪ੍ਰੋਪਰ ਮਤਲਬ ਜੋ ਸਟੱਫ ਹੈ ਉਹਦੇ ਤੇ ਰੂਬੀ ਮਿਲਸ ਦਾ ਟੈਗ ਵੀ ਲੱਗਿਆ ਹੋਇਆ ਹੈ। ਤੇ ਕਈ ਵਾਰੀ ਕਿਆ ਹੁੰਦਾ ਵੀ ਡੁਪਲੀਕੇਟ ਚੀਜ਼ ਆ ਜਾਂਦੀ ਹੈ ਤੇ ਆਫਟਰ ਯੂਜ਼ ਉਹ ਖਰਾਬ ਹੋ ਜਾਂਦੀ ਹੈ, ਹਨਾ। ਤੇ ਆਪਾਂ ਜੋ ਵੀ ਤੁਹਾਨੂੰ ਦਵਾਂਗੇ ਵਿਦ ਟੈਗ ਸਟੱਫ ਦਵਾਂਗੇ। ਤੇ ਇਹਦੇ ਨਾਲ ਵੀ ਸੇਮ ਹੀ ਦੁਪੱਟਾ ਹੈ ਜੀ, ਬੇਬੀ ਪਿੰਕ ਕਲਰ ਦਾ ਦੁਪੱਟਾ ਹੈ ਤੇ ਪਿਆਜੀ ਕਲਰ ਦਾ ਉਹਦੇ ਚ ਟਾਈ ਐਂਡ ਡਾਈ ਹੈ। ਤੁਸੀਂ ਵੀ ਇਦਾਂ ਦੇ ਜੂਟ ਦੇ ਨਿਊ ਜਿਵੇਂ ਹੁਣ ਸਟੱਫ ਆ ਚੁੱਕਿਆ ਹੈ, ਇਹ ਜਿਹੇ ਵਧੀਆ ਵਧੀਆ ਸੂਟ ਮਤਲਬ ਕਢਾਈ ਕਰਾਉਣ ਲਈ, ਪਾਉਣ ਲਈ ਸਾਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਫੋਲੋ ਕਰਨਾ ਨਾ ਭੁੱਲੋ ਜੀ। ਜੇ ਕਿਤੇ ਵੀ ਕੋਈ ਤੁਹਾਨੂੰ ਮਤਲਬ ਕਿਸੇ ਚੀਜ਼ ਦੀ ਨੀਡ ਹੈ ਤੇ ਸਾਨੂੰ ਮੈਸੇਜ ਪਾਓ ਜੀ। Okay, thank you.